ਪ੍ਰਧਾਨ ਜੀ, ਨਵਾਂ ਜ਼ਮਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਪ੍ਰਧਾਨ, ਜਿਵੇਂ ਤੁਸੀਂ ਅੱਜ ਜ਼ਿਲ੍ਹਾ ਪ੍ਰਧਾਨ ਦਾ ਤੁਹਾਡੇ ਕੋਲ ਅਹੁਦਾ ਸੰਭਾਲਿਆ, ਜਿਵੇਂ ਮੇਨ ਨਿਹਾਲ ਸਿੰਘ ਦੇ ਹਲਕੇ ਦੀਆਂ ਸਮੱਸਿਆਵਾਂ, ਮੋਗੇ ਜ਼ਿਲ੍ਹੇ ਦੀਆਂ ਸਮੱਸਿਆ, ਉਸ ਨੂੰ ਕਿਸ ਆਧਾਰ ਤੇ ਹੱਲ ਕੀਤਾ?
ਦੇਖੋ ਲਵਲੀ ਜੀ, ਗੱਲ ਇਹ ਹੈ ਵੀ ਪਹਿਲਾਂ ਤਾਂ ਮੈਂ ਤੁਹਾਡੇ ਆਉਣ ਤੇ ਤੁਹਾਡੇ ਚੈਨਲ ਦਾ ਆਪਣੇ ਮਾਧਿਅਮ ਜ਼ਰੀਏ ਧੰਨਵਾਦ ਕਰਦਾ ਔਰ ਤੁਹਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਵੀ ਇਸ ਹਲਕੇ ਦੇ ਸਾਡੇ ਸਾਰੇ ਕਾਂਗਰਸੀ ਲੀਡਰ ਸਾਹਿਬਾਨ, ਡਿਸਟ੍ਰਿਕਟ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਪੰਜਾਬ ਦੇ ਸਾਰੀ ਕਾਂਗਰਸ ਦੇ ਲੀਡਰ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਜਤਾਇਆ ਔਰ ਮੈਨੂੰ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਗੀ ਦੀ ਜਿਹੜੀ ਮੇਰੀ ਨਿਯੁਕਤੀ ਕੀਤੀ ਹੈ ਔਰ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ।
ਪ੍ਰਧਾਨ ਜੀ, ਜਿਵੇਂ ਹੁਣ ਤੁਸੀਂ ਜ਼ਿਲ੍ਹੇ 2027 ਦੀਆਂ ਚੋਣਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਤਿਆਰੀ ਕੀਤੀ ਹੈ?
ਦੇਖੋ, ਜਿਹੜੀ 2027 ਦੀ ਤਿਆਰੀ ਆ, ਉਹ ਪਾਰਟੀ ਲੱਗੀ ਵੀ ਹੈ, ਲੇਕਿਨ ਹੁਣ ਮੈਂ ਪ੍ਰਧਾਨ ਬਣਿਆ, ਅਸੀਂ ਪਿੰਡ ਪਿੰਡ ਜਾਵਾਂਗੇ, ਸਾਰੇ ਵਰਕਰਾਂ ਨਾਲ ਰਾਬਤਾ ਕਾਇਮ ਕਰਾਂਗੇ, ਜਿੱਥੇ ਜਿੱਥੇ ਪਾਰਟੀ ਦੀਆਂ ਕੋਈ ਮੁਸ਼ਕਲਾਂ ਨੂੰ ਦੂਰ ਕਰਾਂਗੇ, ਸਾਰੇ ਨੂੰ ਇੱਕ ਮੁੱਠ ਇਕੱਠੇ ਕਰਕੇ ਸਾਰੀ ਪਾਰਟੀ ਨੂੰ ਤੋਰਾਂਗੇ ਔਰ ਫਿਰ ਇਕੱਠੇ ਹੋ ਕੇ 2027 ਜਿਹੜਾ ਮਿਸ਼ਨ 2027 ਹੈ, ਉਹਦੇ ਲਈ ਸਾਰੀ ਪਾਰਟੀ ਕੰਮ ਕਰੂ।
ਜੀ ਐਡਵੋਕੇਟ ਸਾਹਿਬ, ਪ੍ਰਧਾਨ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਨਵਾਂ ਜ਼ਮਾਨਾ ਚੈਨਲ 'ਚ।
ਹਾਂਜੀ,
ਜਿਵੇਂ ਹੁਣ ਪ੍ਰਧਾਨ ਜੀ ਨੂੰ ਅਹੁਦਾ ਮਿਲਿਆ ਤੇ ਮੇਨ ਤੁਹਾਡੇ ਵੱਲੋਂ ਤੇ ਤੁਹਾਡੀ ਪਾਰਟੀ ਵੱਲੋਂ ਕੀ ਕੀ ਕੰਮ ਆਧਾਰ ਤੇ ਕੀਤੇ ਜਾਊਗਾ?
Thank ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਨਵਾਂ ਜ਼ਮਾਨਾ ਦੀ ਸਾਰੀ ਟੀਮ ਦਾ ਅਤੇ ਪੱਤਰਕਾਰ ਲਵਲੀ ਜੀ ਦਾ। ਮੈਂ ਆਪਣੇ ਵੱਲੋਂ ਅਤੇ ਸਾਰੀ ਜ਼ਿਲ੍ਹੇ ਦੀ ਕਾਂਗਰਸ ਟੀਮ ਵੱਲੋਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਖਾਈ ਸਾਹਿਬ ਨੂੰ ਇੱਕ ਬਹੁਤ ਹੀ ਸਾਨੂੰ ਮਿਹਨਤੀ ਲੀਡਰ ਦਿੱਤਾ।
ਆ ਗਏ ਸਰਪੰਚ, ਆ ਗਏ ਸਰਪੰਚ ਸਾਹਿਬ? ਹਾਂਜੀ, ਘਰੇ।
ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਦਾ ਜਿਹੜਾ ਜਿੱਤ ਦਾ ਮੁੱਢ ਬੰਨ੍ਹਿਆ ਵਾ।